ਕੌਣ ਹੈ? ਹੈਲੋ ਫਰੈਂਡ, ਆ ਦੇਖ ਮੁੰਡਾ ਵਧਾਈਆਂ ਦੇਣ ਆਇਆ ਮੈਨੂੰ।
ਆਂਟੀ ਜੀ, ਵਧਾਈਆਂ ਹੋਣ ਤੁਹਾਨੂੰ।
ਮੈਂ ਜਾਂਦਾ ਵਸਦਾ ਰਹਿ ਪੁੱਤਰਾ, ਦੁੱਧੋ ਨਾ ਪੂਤੋ ਫਲੋ। ਆਇਆ ਤੈਨੂੰ ਦਿਖਾਵਾਂ ਕਾਹਦੀਆਂ ਵਧਾਈਆਂ ਪਰ।
ਵਾਈਫਾਈ।
ਓ ਬੱਲੇ, ਆਇਆ ਦਿਖਾਵਾਂ ਫਿਰ ਤੈਨੂੰ ਵਾਈਫਾਈ। Kirna bathinda ਧਰਤੀ ਪੈਰ ਨਹੀਂ ਲੱਗਦਾ ਫਰੈਂਡ। ਆ ਪਿਆ ਵਾਈਫਾਈ ਆਪਣਾ, ਪੱਖੇ ਚਲਾਓ ਤੇ ਦੇਖ ਲਾ, ਠੀਕ ਆ?
ਵਧਾਈਆਂ ਹੋਣ।
ਜੇ ਹੁਣ ਤੁਹਾਡਾ ਨੈਟ ਕਦੇ ਵੀ ਰੁਕ ਜੇ, ਕਦੇ ਵੀ ਤੁਹਾਡਾ ਮੋਬਾਈਲ ਨਾ ਚੱਲੇ, ਤੁਸੀਂ ਮੈਥੋਂ ਉਮੀਦ ਨਹੀਂ ਰੱਖਣੀ ਵੀ ਆਂਟੀ ਇਹਦਾ ਕੰਟੈਕਟ ਨੰਬਰ ਦੇ ਦੇ, ਇਹ ਮੈਂ ਨਹੀਂ ਦੇਣਾ।
Contact number.
ਤੇ ਫਰੈਂਡ ਮਜ਼ਾਕ ਕਰੀ ਜਾਂਦੇ ਆ, ਕੋਈ ਗੱਲ ਨਹੀਂ। ਜਿੱਦਾਂ ਇਹਨਾਂ ਦਾ ਨੈਟ ਖਤਮ ਹੋ ਗਿਆ, ਇਹਨਾਂ ਨੇ ਕੋਈ ਵਿਚਾਰਿਆਂ ਨੇ ਦੇਖਣੇ ਹੋਈ, ਕੋਈ ਖੇਡਣਾ ਹੋਇਆ, ਉਹ ਕੀ ਖੇਡਦੇ ਹੁੰਦੇ ਜਵਾਕ ਜੇ, ਤੇ ਜਦੋਂ ਮਰਜ਼ੀ ਆ ਸਕਦੇ ਆ। ਇਹਨਾਂ ਨੂੰ ਆਪਾਂ ਨੰਬਰ ਦੱਸ ਦਾਂਗੇ ਕਿੰਨਾ ਗਾ ਵਾਈਫਾਈ ਦਾ ਕੋਡ ਨੰਬਰ, ਤੇ ਜਦੋਂ ਮਰਜ਼ੀ ਆ ਕੇ ਚਲਾ ਸਕਦੇ ਆ। No tension, no problem. Welcome to much blog Kirna bathinda ਦੇ ਵਿੱਚ। ਤੇ ਅੱਜ ਆਪਣੀਆਂ ਚਾਦਰਾਂ ਧੋਤੀਆਂ ਜਾਂਦੀਆਂ, ਤੁਸੀਂ ਕਹੋਗੇ ਵੀ ਅੱਜ ਚਾਦਰ ਨਹੀਂ ਵਿਛਾਈ ਮੰਜੇ ਤੇ। ਇੱਧਰ ਫਰੈਂਡ ਮੈਂ ਚੜ੍ਹ ਕੇ ਕੱਪੜਾ ਮਾਰਤਾ, ਝਾੜੂ ਪੋਚਾ ਸਾਰਾ ਮੈਂ ਲਾਇਆਗਾ। ਇਹਨਾਂ ਦਾ ਕੋਈ ਮਤਲਬ ਨਹੀਂ ਸਾਡੇ ਘਰਦਿਆਂ ਦਾ ਇਹ ਚੀਜ਼ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਕੀ ਕਹਿੰਦੇ ਹੈਗੇ, ਪੋਚੇ ਲਾਏ ਪਏ ਆ ਤੇ
ਖੜੀ ਹੋ ਕੇ ਨੱਚ ਕੇ ਦਿਖਾ ਰਹੀ ਹੈ।
ਬਾਕੀ ਇਹ ਮੇਰਾ ਬ੍ਰੇਕ ਡਾਂਸ ਆ, lungi dance, lungi dance, lungi dance, lungi dance.
ਉਹ ਬ੍ਰੇਕ ਡਾਂਸ ਕਰੀ ਕਿਹੜਾ?
ਹਾਂ।
ਕਿਹੜਾ ਬ੍ਰੇਕ ਡਾਂਸ ਕਰੀ?
ਤੇ ਉਹ ਮੇਰਾ ਬ੍ਰੇਕ ਡਾਂਸ ਆ ਗੋਬਿੰਦੇ ਵਾਲਾ ਫਰੈਂਡ, ਇਹ ਮੇਰਾ ਫੇਵਰੇਟ ਡਾਂਸ ਆ। ਤੇ ਬਾਕੀ ਕੀ ਕਹਿੰਦੇ ਆ, ਥੱਕ ਜਾਂਦੀ ਆ ਮੈਂ ਫਰੈਂਡ। ਤੇ ਤੁਸੀਂ ਮੇਰੇ ਕੱਲ ਵਾਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ। ਜਿਹਨੇ ਵੀ ਕਿਸੇ ਭੈਣ ਭਰਾ ਨੇ ਮੇਰੇ ਨਾਲ ਗੱਲ ਕਰਨੀ ਆ, ਮੇਰਾ ਨੰਬਰ ਹੈਗਾ 7508832653। ਇਹ ਮੇਰੇ ਫੋਨ ਤੇ ਮੇਰੇ ਨਾਲ ਗੱਲ ਕਰ ਸਕਦਾ ਜੀ। ਨੰਬਰ ਇੱਕ ਵਾਰ ਮੈਂ ਰਿਪੀਟ ਕਰਾਉਣੀ ਆ ਫੇਰ, 7508832653। ਬਾਹਰ ਕੈਨੇਡਾ ਅਮਰੀਕਾ ਤੋਂ ਸਾਨੂੰ ਮੈਸੇਜ ਕਰਦੇ ਆ ਵੀ Kirna ਤੇਰੇ ਨਾਲ ਅਸੀਂ ਗੱਲ ਕਰਨੀ ਆ, ਸਾਨੂੰ ਤੇਰੇ ਬਲੌਗ ਵਧੀਆ ਲੱਗਦੇ ਆ। ਇਹ ਮੈਂ ਨੰਬਰ ਤਾਂ ਕਰਕੇ ਦਿੱਤਾ ਫਰੈਂਡ। ਅਮਰੀਕਾ ਕੈਨੇਡਾ ਵਾਲਿਓ, ਤੁਹਾਨੂੰ ਲਵ you truck ਭਰ ਕੇ। ਤੇ ਬਾਕੀ ਬਹੁਤ ਵਧੀਆ ਮੇਰਾ ਹਾਈ ਫਰਾਈ ਲੱਗ ਗਿਆ, ਮੈਂ ਝੁਕੇਗਾ ਨਹੀਂ ਸਾਲਾ, ਠੀਕ ਹੈ। ਅੱਜ ਮੈਂ ਫਿਲਮ ਬਣਾਉਣੀ ਆ ਪੁਸ਼ਪਾ ਰਾਜ, Kirna ਝੁਕੇਗੀ ਨਹੀਂ ਸਾਲਾ, ਠੀਕ ਆ ਫਰੈਂਡ? ਠੀਕ ਆ ਬਾਈ ਬਾਈ, ਠੀਕ ਆ? ਤੂੰ ਵੀ ਬੋਲ ਕੁਛ, ਉੱਚੀ ਬੋਲ, ਇਹਦੇ ਨਾਲ ਗੱਲ ਕਰਾ ਦੇ।
ਜੀ ਬੋਲ।
ਬੋਲ ਬੋਲ ਬੋਲ।
ਇਹ ਸਾਡੀ ਆਂਟੀ ਨੇ ਲਵਾਇਆ Kirna bathinda ਜੀ ਨੇ ਵਾਈਫਾਈ।
ਹਾਂਜੀ, ਤੇ ਲੱਤ ਨਹੀਂ ਲਾਉਂਦੇ ਹੁੰਦੇ ਪੁੱਤ, ਮਾੜੀ ਹੁੰਦੀ ਆ, ਟੱਬੇ ਪੈ ਜਾਂਦੇ ਘਰੋਂ।
ਤਾਂ
ਤੇ ਬਾਕੀ ਮੁੰਡਾ ਵਧਾਈ ਦੇਣ ਆਇਆ ਤੇ ਇਹ ਉਦੋਂ ਆਇਆ ਜਦੋਂ ਅਸੀਂ ਚਾਹ ਚੂਹ ਬਣਾ ਕੇ ਪੀ ਲਈ। ਹੁਣ ਆਪਾਂ ਤੋਰੀ ਮੂੰਹੇ ਨੂੰ ਕਹਿੰਦੇ ਆ ਵੀ ਭਾਈ ਇਹਨੂੰ ਤੇਰਾ ਇਹ ਤੋਰੀ ਮੂੰਹੇ ਦਾ ਸਾਡੇ ਦਾ ਚੇਲਾ ਗਾ, ਪੱਕਾ ਚੇਲਾ। ਤੇ ਇਹਨੂੰ ਆਪਾਂ ਚਾਹ ਬਣਾ ਕੇ ਤੋਰੀ ਮੂੰਹਾ ਪਿਆ ਦੂਗਾ ਤੇ ਦੋ ਫੜਾ ਦੇਣੇ ਇਹਨੂੰ ਬਿਸਕੁਟ। ਨਾਲੇ ਹੁਣੇ ਹੁਣੇ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਆ, ਚਾਹ ਪੀ ਕੇ ਜਾਈ ਚੰਨ ਵੇ, ਸੱਸ ਚੰਦਰੀ ਘਰੇ ਨਹੀਂ ਅੱਜ ਮੇਰੀ। ਤੇ ਤੁਸੀਂ ਮੇਰੀ ਵੀਡੀਓ ਦੇਖਿਓ ਜੇ ਫਰੈਂਡ। ਤੇ ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਬਾਅਦ ਫਰੈਂਡ। ਫਰੈਂਡ, ਉਹ ਮੁੰਡਾ ਵਗ ਗਿਆ ਮੈਨੂੰ ਵਧਾਈਆਂ ਦੇ ਕੇ, ਚਾਹ ਨਹੀਂ ਪੀ ਕੇ ਗਿਆ। ਕਹਿੰਦਾ ਆਂਟੀ ਮੈਂ ਤਾਂ ਰੋਟੀ ਖਾ ਕੇ ਆਉਣਾ ਕਹਿੰਦਾ। ਮੈਂ ਕਿਹਾ ਚੱਲ ਖਾ ਆ। ਤੇ ਮਾਈ ਹਸਬੈਂਡ ਨਹਾਈ ਜਾਂਦੇ ਆ ਤੇ ਉਹਨਾਂ ਨੇ ਜਾਣਾ ਇੱਥੇ ਕੋਈ ਕੰਮ ਹੈਗਾ, ਕੋਈ ਕੰਮ ਹੈ ਜੀ, ਉੱਥੇ ਜਾ ਰਹੇ ਆ ਉਹ ਆਪਦੇ ਕੰਮ ਧੰਦੇ। ਤੇ ਮੈਂ ਬੈਠੀ ਆ ਘਰੇ ਫਰੈਂਡ, ਮੈਂ ਕੱਪੜੇ ਧੋਈ ਜਾਂਦੀ ਆ। ਤੇ ਉਹ ਮੈਨੂੰ ਉਹਨਾਂ ਪਰਦੇ ਕਾਹਤੋਂ ਨਹੀਂ ਲਾਹ ਕੇ ਦਿੱਤੇ ਵੇ? ਪਰਦੇ ਸਹੀ ਦਾ ਉਹ ਕਿੰਨੇ ਤਾਂ ਗੰਦੇ ਹੋਏ ਪਏ ਆ। ਅੰਨੇ ਮਿੱਟੀ ਕਿੰਨੀ ਸੀਗੀ, ਸਾਰੀਆਂ ਨੇਰੀਆਂ ਦੀ ਮਿੱਟੀ ਆ ਉਹਦੇ ਚ। ਤੇ ਸਰਫ ਹੈ ਨਹੀਂ ਫਰੈਂਡ ਸਾਡੇ, ਸਰਫ ਲਿਆਉਣੀ ਪੈਣੀ ਹੈ। ਤੇ ਕੱਲ ਆਪਾਂ ਬਾਜ਼ਾਰ ਗਏ ਸੀ ਤਾਂ ਤੋਰੀ ਮੂੰਹੇ ਨੇ ਮੇਰੇ ਯਾਦ ਹੀ ਨਹੀਂ ਕਰਾਈ ਵੀ ਮੰਮੀ ਸਰਫ ਲੈ ਲਾ। ਤੇ ਫਰੈਂਡ, ਕਈਆਂ ਮੇਰੇ ਭੈਣ ਭਰਾਵਾਂ ਦੇ ਨਾ ਮੈਸੇਜ ਆਉਂਦੇ ਵੀ Kirna ਤੇ ਚੁੰਨੀ ਲੈ ਕੇ। ਵੀਰੇ ਚੋ ਗਰਮੀ ਬਹੁਤ ਹੁੰਦੀ ਆ, ਮੈਂ ਹੁਣ ਘਰੇ ਆ, ਮੈਂ ਕਿਹੜਾ ਕੀ ਕਹਿੰਦੇ ਹੈਗੇ। ਕੋਈ ਨਾ ਵੀਰੇ, ਆਪਾਂ ਹੁਣ ਚੁੰਨੀ ਲੈ ਕੇ ਬਲੌਗ ਬਣਾਇਆ ਕਰਾਂਗੇ। ਹੁਣ ਅਗਲਾ ਬਲੌਗ ਤੁਸੀਂ ਮੇਰਾ ਨੰਗੇ ਸਿਰ ਤੇ ਜਾਂ ਚੁੰਨੀ ਤੋਂ ਬਿਨਾਂ ਨਹੀਂ ਦੇਖੋਗੇ। ਜਦੋਂ ਮੈਂ ਚੁੰਨੀ ਲੈ ਲੈਂਦੀ ਫਰੈਂਡ, ਮੇਰੀ ਚੈਨੀ ਨਹੀਂ ਦਿੰਦੀ ਫਿਰ ਤੁਹਾਨੂੰ, ਜਿਹੜੀ ਮੇਰੀ ਚੈਨੀ ਪਾਈ ਆ। ਇਹ ਚੈਨੀ ਉਹ ਉੱਥੋਂ ਲਿਆਂਦੀ ਸੀ ਫਰੈਂਡ ਮੈਂ ਬਾਹਰਲੇ ਮੁਲਕੋਂ, ਨਿਊਜ਼ੀਲੈਂਡ ਤੋਂ। ਇਹ ਚੈਨੀ ਨਿਊਜ਼ੀਲੈਂਡ ਵਾਲੀ ਆਈ ਆ। ਇਹ ਮੇਰੀ ਭੈਣ ਅਫਸਾਨਾ ਖਾਨ ਦੇ ਵੀ ਬਹੁਤ ਚੈਨੀਆਂ ਪਾਈਆਂ ਹੁੰਦੀਆਂ ਗਾ। ਤੇ ਮੈਨੂੰ ਵੀ ਉਹ ਜੀ ਕਰਦਾ ਵੀ ਮੈਂ ਵੀ ਅਫਸਾਨਾ ਖਾਨ ਵਾਂਗੂ, ਭੈਣ ਵਾਂਗੂ ਪਾਵਾਂ। ਤੇ ਤਾਂ ਕਰਕੇ ਫਿਰ ਮੈਂ ਚੁੰਨੀ ਲੈ ਲੂੰਗੀ ਤਾਂ ਫਿਰ ਇਹ ਚੈਨੀ ਢੱਕੀ ਜਾਊਗੀ। ਫਿਰ ਤੁਸੀਂ ਕਹੋਗੇ Kirna ਦੇ ਗਲ ਖਾਲੀ ਆ। ਫਿਰ ਮੈਨੂੰ ਤਾਂ ਦੁਨੀਆ ਕਿਸੇ ਪਾਸੇ ਨਹੀਂ ਛੱਡਦੀ ਫਰੈਂਡ, ਮੈਂ ਕੀ ਕਰਾਂ ਦੱਸ ਗਰੀਬੜੀ। ਤੇ ਗੋਡਾ ਦੁਖੀ ਜਾਂਦਾ ਗਾ, ਸੱਟ ਲੱਗੀ ਆ ਫਰੈਂਡ ਗੋਡੇ 'ਚ। ਤੇ ਬਸ ਰੋਟੀ ਲਾਉਂਦੇ ਆ, ਰੋਟੀਆਂ ਲਾਹ ਕੇ ਤੇ ਤੋਰੀ ਮੂੰਹੇ ਦਾ ਢਿੱਡ ਭਰਦੀ ਆ, ਇਹਦਾ ਭੋਬਾ ਭਰਦੇ ਆ ਇਹਦਾ। ਤੇ ਬਾਕੀ ਫਰੈਂਡ ਵਧੀਆ ਗੱਲਬਾਤ ਆ। ਤੁਸੀਂ ਮੈਨੂੰ ਸਾਰਿਆਂ ਨੇ ਕੰਗ੍ਰੈਚੁਲੇਸ਼ਨ ਕਹਾ ਬੋਲਿਆ ਉਹਦੇ 'ਚ ਵਾਈਫਾਈ ਦੀ ਵਾਸਤੇ, ਸਾਰਿਆਂ ਨੂੰ ਤੁਹਾਨੂੰ ਵੀ ਕੰਗ੍ਰੈਚੁਲੇਸ਼ਨ ਜੀ। ਤੇ ਵਧੀਆ ਗੱਲਬਾਤ ਲੱਗਦੀ ਹੈ ਤੁਹਾਡੇ ਨਾਲ ਭੈਣ ਭਰਾਵਾਂ ਨਾਲ ਜੁੜ ਕੇ, ਤੇ ਬਹੁਤ ਵਧੀਆ ਫੀਲ ਹੁੰਦਾ ਮੈਨੂੰ ਆਪਦੇ ਆਪ ਨੂੰ। ਤੇ ਮੇਰੀਆਂ ਚੂੜੀਆਂ ਸੋਹਣੀਆਂ ਫਰੈਂਡ, ਤੇ ਆ ਮੇਰੇ ਕੱਛੂ ਪਾਇਆ ਫਰੈਂਡ, ਕੱਛੂ ਕੱਛੂ ਕੁੰਮਾ ਜਿਹਨੂੰ ਕਹਿੰਦੇ ਆ। ਤੇ ਆ ਦੇ ਓਏ, ਗਲਤ ਹੋ ਗਈ ਸੀ ਗੱਲਬਾਤ, ਮੈਂ ਤਾਂ ਉਹ ਦਿਖਾਉਂਦੀ ਸੀ ਫਰੈਂਡ ਐ ਕਰਕੇ ਕੱਛੂ ਕੁੰਮਾ। ਤੇ ਇਹਦਾ ਮੂੰਹ ਤਾਂ ਨੂੰ ਆ, ਤਾਂ ਨੂੰ ਕੱਛੂ ਦਾ ਐ। ਤੇ ਹੋਰ ਮੇਰੇ ਕੋਲੇ ਕੁਝ ਨਹੀਂ ਫਰੈਂਡ, ਜੇ ਤੁਸੀਂ ਸੋਚੋਗੇ। ਤੇ ਬੈਠੀ ਆ ਬਸ, ਟਾਈਮ ਪਾਸ ਕਰੀ ਜਾਂਦੇ ਆ। ਘਰ ਵਾਲੇ ਨੂੰ ਮੈਂ ਕਹਿ ਤਾ, ਮੈਂ ਕਿਹਾ ਲਿਆ ਦੇਂਗਾ ਤਾਂ ਮੋੜ ਦੂੰਗੀ, ਨਹੀਂ ਤਵਾ ਪਰਾਤ ਲੁਕੋ ਦੂੰਗੀ। ਠੀਕ ਹੈ ਜੀ। ਅੰਨੇ ਆਟਾ ਸੁੱਟ ਕੇ ਆਉਣਾ ਸੱਚ।
ਸ਼ਾਮ।
ਸ਼ਾਮ ਨੂੰ ਨਹੀਂ ਹੁਣ, ਤੂੰ ਹਰ ਇੱਕ ਚੀਜ਼ ਸ਼ਾਮ ਨੂੰ ਕਹਿ ਦਿੰਨਾ ਗਾ।
ਸ਼ਾਮ ਨੂੰ ਕੰਮ ਸ਼ੁੱਧ ਹੁੰਦਾ।
ਹਾਂ, ਸ਼ੁੱਧ ਹੁੰਦਾ। ਸਵੇਰੇ ਸਵੇਰੇ ਜਿਹੜਾ ਕੰਮ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ ਗੀ। ਤੇ ਸ਼ਾਮ ਨੂੰ ਅਗਲਾ ਪੀਹ ਤਾਂ ਦੇਊਗਾ, ਜੇ ਸ਼ਾਮ ਨੂੰ ਸੁੱਟੇਗਾ ਤਾਂ ਅਗਲਾ ਦੂਜੇ ਦਿਨ ਦੇਊਗਾ। ਤੇ ਹੋਰ ਫਰੈਂਡ, ਤੁਸੀਂ ਠੀਕ ਠਾਕ ਹੋ? ਤੇ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ, ਤੇ ਦਿੱਲੀ ਵਾਲੀ ਭੈਣ ਜੀ ਨੂੰ ਰਾਮ ਰਾਮ।
Good morning.
ਤੇ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੇ ਜਿੰਨੇ ਵੀ ਮੇਰੇ ਫਰੈਂਡ ਸਰਕਲ ਆ ਇਹਦੇ ਵਿੱਚ, ਯੂਟਿਊਬਰ ਮੇਰਾ ਪਰਿਵਾਰ, ਜਿੰਨਾ ਵੀ ਮੇਰਾ ਪਿਆਰ ਪਰਿਵਾਰ ਮੈਨੂੰ ਪਿਆਰ ਕਰਦਾ, ਮੈਨੂੰ ਮਿਸ ਪੂਜਾ ਮੰਨਦਾ ਗਾ, ਸਾਰਿਆਂ ਨੂੰ ਲਵ you truck ਭਰ ਕੇ। ਤੇ ਮੈਂ ਕਿਹੜਾ ਮਿਸ ਪੂਜਾ ਹਾਂ।
ਕੁੱਕੂ ਆਂਟੀ, ਕੁੱਕੂ ਆਂਟੀ।
ਤੇ ਕੁੱਕੂ ਭੈਣ ਮੇਰੀ ਨੇ ਬਲੌਗ ਪਾਇਆ, ਕਹਿੰਦੀ ਸਾਡੇ ਤਾਂ ਤੋਰੀ ਮੂੰਹਾਂ ਹੈ ਨਹੀਂਗਾ ਕੋਈ ਭਾਂਡੇ ਮਾਂਜਣ ਨੂੰ। ਕਹਿੰਦੀ Kirna ਦਾ ਤਾਂ ਤੋਰੀ ਮੂੰਹਾਂ ਭਾਂਡੇ ਮਾਂਜ ਦਿੰਦਾ। ਹੁਣ ਤਾਂ ਫਰੈਂਡ ਇਹ ਵੀ ਨਹੀਂ ਮਾਂਜਦਾ, ਹੁਣ ਤਾਂ ਮੈਨੂੰ ਹੀ ਕਰਨੇ ਪੈਂਦੇ ਆ ਘਰ ਦੇ ਸਾਰੇ ਕੰਮ।
ਤੂੰ ਕਦੋਂ ਦੇਖ ਲਿਆ?
ਤੇ ਉਹ ਕੁੱਕੀ ਭੈਣ ਕਹੀ ਜਾਂਦੀ ਆ, ਕਹਿੰਦੀ ਚੌਲ ਬਣਾਏ ਆ ਮੈਂ ਰੈਸਪੀ, ਉਹ ਤਾਂ ਆਪ ਹੁਣ ਮਿੱਠੇ ਚੌਲ ਤਰੀ ਵਾਲੇ ਰੈਸਪੀ ਸਿਖਾਉਂਦੀ ਆ ਲੋਕਾਂ ਨੂੰ। ਤੇ ਫਰੈਂਡ, ਤੁਸੀਂ ਕੁੱਕੀ ਭੈਣ ਦਾ ਵੀ ਸਬਸਕ੍ਰਾਈਬ ਕਰ ਲਿਓ ਚੈਨਲ ਚੰਗਾ, ਉਹਦੇ ਵਿੱਚ ਮੈਂ ਆ ਗਾਹ ਪਾਉਂਦੀ ਆ ਉਹਦੇ ਚੈਨਲ 'ਚ ਮੈਂ। ਤੇ ਬਾਕੀ ਤੁਸੀਂ ਉਹ ਮੇਰੀ ਗੱਡੀ ਖੜੀ ਆ ਪਿੱਛੇ ਤੁਹਾਨੂੰ 9 ਲੱਖ ਦੀ ਗੱਡੀ ਆ ਫਰੈਂਡ ਮੇਰੀ, 9.5 ਲੱਖ ਦੀ, ਤੇ 9 ਫੁੱਟੀ ਡਾਲਾ ਇਹਦਾ, 9 ਫੁੱਟੀ ਡਾਲਾ।
9 ਲੱਖ ਵਾਲੀ।
ਤੇ ਆਲ ਇੰਡੀਆ ਪਰਮਿਟ ਚੱਲਦੀ ਆ ਇਹ। ਤੇ ਜ਼ਿਆਦਾ ਕਰਕੇ ਤਾਂ ਮੇਰੇ ਘਰ ਵਾਲਾ ਨਾ ਲੋਕਾਂ ਦੇ ਘਰਾਂ ਦਾ ਸਮਾਨ ਹੀ ਢੋਂਦਾ ਰਹਿੰਦਾ।
ਘਰੇ ਖੜੀ ਹੈ।
ਫਰੈਂਡ ਨੂੰ ਅੱਜ 4 ਦਿਨ ਹੋ ਗਏ ਸੀ ਇਹਨੂੰ ਕਿਤੇ ਜਾਣ ਨਹੀਂ ਦਿੰਦੇ ਕੰਮ ਤੇ। ਰਾਤ ਇਹਨੇ ਸਾਨੂੰ ਗਾਲਾਂ ਕੱਢ ਕੇ ਸੁੱਤਾ ਬੰਦਾ। ਵੀ ਗਾਲਾਂ ਵੀ ਕੋਈ, ਜਿਹੜੀ ਜਨਾਨੀ ਹੁੰਦੀ ਆ ਨਾ ਫਰੈਂਡ, ਉਹ ਘਰ ਦੀ ਲక్ష్ਮੀ ਹੁੰਦੀ ਆ, ਉਹਨੂੰ ਉਹਦੀ ਇੱਜ਼ਤ ਕਰਨੀ ਚਾਹੀਦੀ ਹੈ ਜਨਾਨੀ ਦੀ। ਤੇ ਇਹ ਬੰਦੇ ਨੇ ਸਾਨੂੰ ਗਾਲਾਂ ਕੱਢੇਗਾ। ਮੈਂ ਆਖਿਆ ਵੀ ਚੱਲ ਜੇ 2 ਦਿਨ ਘਰੇ ਗੱਡੀ ਖੜ੍ਹ ਵੀ ਗਈ, ਫਿਰ ਆਪਾਂ ਕਿਹੜਾ ਭੁੱਖੇ ਮਰ ਗਏ। ਯੂਨੀਅਨ 'ਚ ਕਿਹੜਾ ਕੰਮ ਹੁੰਦਾ ਫਰੈਂਡ, ਉੱਥੇ ਵੀ ਬਹਿ ਕੇ ਮੁੜੀ ਆਉਂਦਾ ਏ। ਤੇ ਮੈਂ ਕਿਹਾ ਚੱਲ ਤੂੰ ਘਰੇ ਐਸ਼ ਕਰ, ਮੈਂ ਕਿਹਾ ਨਾਲੇ ਥੋੜੇ ਜਿਹੇ ਸਾਡੇ ਡਰਾਮੇ ਡਰੂਮੇ ਤੇ ਅਸੀਂ ਫਰੈਂਡ ਵਗ ਜਾਂਦੇ ਆ ਬਾਜ਼ਾਰ, ਮੈਂ ਤਾਂ ਵਗ ਜਾਂਦੀ ਆ ਗੋਲੀ ਵਾਲਾ ਪੱਤਾ ਪੀਣ ਬਾਜ਼ਾਰ, ਤੇ ਇਹਨੂੰ ਘਰ ਦੀ ਰਾਖੀ ਬਿਠਾ ਜਾਂਦੇ ਆ ਤੇ ਕੋਲੇ ਮੇਰੀ ਕੁੜੀ ਛੱਡ ਜਾਂਦੇ ਆ। ਮੇਰੀ ਕੁੜੀ ਫਿਰ ਇਹਦਾ ਦਿਮਾਗ ਖਾਈ ਜਾਂਦੀ ਸਾਰਾ ਦਿਨ, ਤੇ ਇਹ ਤਾਂ ਕਰਕੇ ਹੁਣ ਅੱਕਿਆ ਪਿਆ। ਤੇ ਹੁਣ ਮੈਂ ਤਾਂ ਆਪ ਸੋਚਦੀ ਆ ਵੀ ਮੈਂ ਵੀ ਕੋਈ ਕੰਮ ਚਲਾਵਾਂ ਯਾਰ। ਮੈਂ ਕੰਮ ਚਲਾਉਣੀ ਆ, ਮੈਂ ਫਰੈਂਡ ਲੈਣੀ ਆ ਬੱਕਰੀਆਂ, ਠੀਕ ਆ। ਤੇ ਮੈਂ ਤਾਂ ਸਵੇਰੇ ਆਪਦੀਆਂ ਝੋਲੇ 'ਚ ਦੋ ਰੋਟੀਆਂ ਪਾਇਆ ਕਰੂੰਗੀ ਤੇ ਇੱਕ ਪਤੀਲੀ ਦੇ ਲਵਾ ਲੈਣਾ ਕੜਾ। ਯਾਰ ਤਾਂ ਸਵੇਰੇ ਆਪਦੀਆਂ ਬੱਕਰੀਆਂ ਚਾਰਨ ਜਾਇਆ ਕਰਾਂਗੇ। ਨਾ ਮੈਂ ਕਿਸੇ ਦੀ ਗੱਲ ਸੁਣਾ, ਨਾ ਆਪਾਂ ਕਿਸੇ ਦੀ ਚੁਗਲੀ ਸੁਣੀਏ, ਨਾ ਕਿਸੇ ਨੂੰ ਸੁਣਾਈਏ। ਦੋ ਲੈ ਲਾਂਗੇ ਨਾਲ ਜਵਾਕ, ਤੇ ਜੇ ਬੱਕਰੀ ਸੂਇਆ ਕਰੂਗੀ, ਇੱਕ ਜਵਾਕ ਦਾ ਮੇਮਣਾ, ਇੱਕ ਸਾਡਾ ਮੇਮਣਾ, ਉਹਦੇ ਨਾਲ ਅੱਧ ਤੇ ਕਰ ਲਾਂਗੇ ਆਪਾਂ। ਤੇ ਵੈਸੇ ਤਾਂ ਮੈਂ ਇੱਕ ਬੱਕਰੀ ਲੈ ਮਾਤਾ ਦੀ ਪੱਠ ਛੱਡੀ ਹੋਈ ਆ ਉੱਥੇ ਪਿੰਡ ਸਾਡੇ, ਤੇ ਵੇਖੂੰਗੀ ਜਦੋਂ ਉਹ ਸੂਗੀ ਤੇ ਉਹਦਾ ਮੇਮਣਾ ਲਿਆਉਂਗੀ, ਤੇ ਫਿਰ ਤੁਹਾਨੂੰ ਮੈਂ ਖੇਤਾਂ 'ਚ ਦਿਖਾਇਆ ਕਰੂੰਗੀ ਮੈਂ ਕਿਵੇਂ ਬੱਕਰੀਆਂ ਚਾਰਦੀ ਆ। ਫਿਰ ਕਿਹਾ ਕਰੂੰਗੀ, ਸੱਸ ਚੰਦਰੀ ਘਰੇ ਨੀ ਅੱਜ ਮੇਰੀ ਵੇ, ਚਾਹ ਪੀ ਕੇ ਜਾਈ ਸੱਜਣਾ ਆਵੇ। ਤੇ ਆਪਾਂ ਤਾਂ ਚਟਨੀ ਬਣਾ ਲਿਆ ਕਰਾਂਗੇ ਫਰੈਂਡ, ਲਸਣ ਵਾਲੀ ਚਟਨੀ। ਤੇ ਕੱਲ ਲਿਆਈ ਆ ਫਰੈਂਡ ਸੱਚ ਮੈਂ ਮਿਰਚਾਂ ਸਾਬਤੀਆਂ, ਤੇ ਉਹਨੂੰ ਕੁੱਟ ਕੇ ਤੇ ਦੁੱਧ 'ਚ ਘੋਲ ਕੇ ਤੇ ਜਾਂ ਲੱਸੀ 'ਚ ਘੋਲ ਕੇ, ਦੁੱਧ ਥੋੜਾ ਜਿਹਾ ਗਰਮ ਕਰ ਲਓ, ਬਾਅਦ 'ਚ ਉਹਨੂੰ ਠੰਡਾ ਕਰ ਲਓ। ਤੇ ਜੇ ਤੁਸੀਂ ਬਾਹਲਾ ਦੁੱਧ ਆ ਤੇ ਉਹਦੀ ਮਲਾਈ ਆ ਜਿਹੜੀ ਇੰਨੀ ਸਾਰੀ ਹੋਵੇ ਘੱਟੋ ਘੱਟ ਮਲਾਈ ਤਾਜ਼ੀ ਤਾਜ਼ੀ, ਫੇਰ ਚਟਨੀ ਨਾਲ ਰੋਟੀ ਖਾ ਕੇ ਦੇਖੋ ਫਰੈਂਡ, ਮੇਰੇ ਤਾਂ ਮੂੰਹ 'ਚ ਆਉਣ ਲੱਗ ਗਿਆ ਪਾਣੀ ਚਟਨੀ ਦੇਖ ਕੇ, ਕਿਉਂਕਿ ਚਟਨੀ ਮੇਰੀ ਫੇਵਰੇਟ ਆ। ਤੇ ਦੇਖਦੀ ਆ ਮੈਂ ਬਸ ਥੋੜੇ ਚਿਰ ਨੂੰ ਮੈਂ ਚਟਨੀ ਆਪਦੀ ਕੁੱਟੂਗੀ ਆਪਦੇ ਜੋਗਰੀ। ਤੇ ਘਰ ਦੇ ਤਾਂ ਸਾਡੇ ਕਿਤੇ ਚੱਲੇ ਆ ਰਿਸ਼ਤੇਦਾਰੀ 'ਚ, ਇਹ ਤਾਂ ਉੱਥੇ ਹੀ ਖਾ ਪੀ ਕੇ ਆਉਣਗੇ ਰੋਟੀ ਪਾਣੀ। ਤੇ ਮੈਂ ਆਪਦੀ ਇਹਦੀ ਦਾਲ ਪਈ ਆ, ਦਾਲ ਨਾਲ ਖਾ ਲੂਗਾ। ਤੇਰੇ ਤਾਂ ਚੌਲ ਪਏ ਆ ਸੱਚ, ਤੇ ਚੌਲ ਪਏ ਆ ਫਰੈਂਡ, ਇਹਦਾ ਆਪਦੇ ਚੌਲ ਖਾ ਲੂਗਾ। ਤੇ ਮੈਂ ਆਪਦੀਆਂ ਦੋ ਰੋਟੀਆਂ ਲਾਉਂਗੀ। ਗੁੜੀਆ ਮੇਰੀ ਉਹਦੀ ਵੀ ਉਹਨੂੰ ਦਾਲ ਨਾਲ ਫੁਲਕੀ ਲਾ ਦੂੰਗੀ ਅੱਡੀ ਕੁ, ਤੇ ਉਹ ਵੀ ਆਪਦੀ ਖਾ ਲੂਗੀ। ਤੇ ਫਰੈਂਡ ਅੱਜ ਮੇਰੀ ਕੁੜੀ ਦਾ ਨਾ ਹੈਪੀ ਟੀਚਰ ਡੇ ਆ, ਪਤਾ ਨਹੀਂ ਕੀ ਆ, Teacher day.
ਟੀਚਰ ਡੇ।
ਅੱਜ ਮੇਰੀ ਕੁੜੀ ਇੰਨੀ ਸੋਹਣੀ ਬਣ ਕੇ ਗਈ ਆ, ਨਿੱਕੀ ਜਿਹੀ ਗੁਜਰੀ ਜਿਹੀ ਲੱਗਦੀ ਸੀਗੀ। ਤਾਂ ਬਲੈਕ ਸੂਟ ਪਾਤਾ ਉਹਦੇ ਮੈਂ, ਬਲੈਕ ਕਾਲਾ, ਤੇ ਕਾਲੀ ਮੈਂ ਨਹੁੰ ਪਾਲਸ ਲਾਤੀ, ਤੇ ਬਾਹਲੀ ਸੋਹਣੀ ਲੱਗਦੀ ਸੀ ਦੋਸਤੋ। ਤੇ ਮੇਰੇ ਚੈਨਲ ਨੂੰ ਫਰੈਂਡ ਸਬਸਕ੍ਰਾਈਬ ਕਰ ਦਿਓ, ਲਾਇਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ, ਤੇ ਵੱਧ ਤੋਂ ਵੱਧ ਮੇਰਾ ਬਲੌਗ ਦੇਖਿਆ ਕਰੋ, ਮਸ਼ਹੂਰੀ ਨਾ ਟਪਾਇਆ ਕਰੋ।
ਦੇਖ ਲਿਆ ਕਰੋ ਮਸ਼ਹੂਰੀ ਵੀ ਬਾਈ ਬਣ ਕੇ।
ਹਾਂ, ਮਸ਼ਹੂਰੀ ਦੇ।
ਮਸ਼ਹੂਰੀ ਦੇ ਵਿੱਚ ਮੈਨੂੰ ਫਾਇਦਾ ਥੋੜਾ ਜਿਹਾ ਹਨਾ, ਤੁਸੀਂ ਆਪ ਸਿਆਣੇ ਹੋ। ਲੋਕਾਂ ਦੇ ਧੀ ਪੁੱਤ ਸਿਆਣੇ ਆ ਪੁੱਤ, ਤੁਸੀਂ ਤਾਂ ਆਪ ਸਿਆਣੇ ਆ ਪੁੱਤਰ ਜੀ। ਤੇ ਬੇਟਾ ਮੇਰਾ ਸਾਥ ਦਿਓ, ਮੇਰੇ ਜਿੰਨੇ ਵੀ ਭੈਣ ਭਰਾ ਯੂਟਿਊਬਰ, ਮੇਰੇ ਭੈਣ ਭਰਾ, ਮੇਰੀ ਫੈਮਿਲੀ ਆ ਤੁਸੀਂ ਮੇਰੀ ਆਪਦੀ। ਤੇ ਸਾਰਿਆਂ ਨੂੰ Kirna bathinda ਵੱਲੋਂ ਲਵ you truck ਭਰ ਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਹੈਪੀ ਟੀਚਰ ਡੇ। ਜੇ ਮੇਰੀ ਭੈਣ ਕੋਈ ਮੈਡਮ ਆ ਮੇਰਾ ਵੇਂਦੀ ਆ ਤਾਂ ਉਹਨੂੰ ਲੱਖ ਲੱਖ ਵਧਾਈਆਂ ਅੱਜ ਹੈਪੀ ਟੀਚਰ ਡੇ।